ਸਟਾਰਟ। ਗੁਰਜੰਟ ਸਿੰਘ ਆਪਣੇ ਪਿੰਡ ਅਤੇ ਆਲੇ-ਦੁਆਲੇ ਇਲਾਕੇ ਵਿੱਚ ਵਧੀਆ ਸਮਾਜ ਸੇਵਕ ਵਜੋਂ ਜਾਣਿਆ ਜਾਂਦਾ ਸੀ ਡੰਡੀ। ਉਸ ਦੀ ਮਿਹਨਤ ਉਦੋਂ ਰੰਗ ਲਿਆਈ ਜਦੋਂ ਹਲਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਇੱਕ ਵੱਡੀ ਸਿਆਸੀ ਪਾਰਟੀ ਤੋਂ ਉਸ ਨੂੰ ਐਮ ਐਲ ਏ ਦੀ ਚੋਣ ਲੜਨ ਲਈ ਟਿਕਟ ਦਿਵਾ ਦਿੱਤੀ ਤੇ ਉਹ ਆਪਣੇ ਵਿਰੋਧੀ ਉਮੀਦਵਾਰ ਤੋਂ ਭਾਰੀ ਬਹੁਮਤ ਨਾਲ ਜਿੱਤ ਗਿਆ ਡੰਡੀ। ਐਮ ਐਲ ਏ ਬਣ ਕੇ ਉਸ ਨੇ ਆਪਣੇ ਅਸਰ ਰਸੂਖ ਨਾਲ ਮੁੱਖ ਮੰਤਰੀ ਤੋਂ ਹਲਕੇ ਵਿੱਚ ਵਿਕਾਸ ਕਾਰਜਾਂ ਦੀ ਇੱਕ ਤਰ੍ਹਾਂ ਹਨੇਰੀ ਲਿਆ ਦਿੱਤੀ ਡੰਡੀ। ਅਗਲੀਆਂ ਵਿਧਾਨ ਸਭਾ ਚੋਣਾਂ ਵਿੱਚ ਵੀ ਵਧੀਆ ਕੀਤੇ ਕੰਮਾਂ ਦਾ ਸਦਕਾ ਜਿੱਤ ਗਿਆ ਡੰਡੀ। ਪਾਰਟੀ ਨੇ ਉਸ ਦੀ ਮਿਹਨਤ ਨੂੰ ਦੇਖਦਿਆਂ ਉਸ ਨੂੰ ਇੱਕ ਵਧੀਆ ਮਹਿਕਮੇ ਦਾ ਵਜ਼ੀਰ ਬਣਾ ਦਿੱਤਾ ਡੰਡੀ। ਝੰਡੀ ਵਾਲੀ ਕਾਰ ਮਿਲਣ 'ਤੇ ਗੁਰਜੰਟ ਸਿੰਘ ਦਾ ਮੋਹ ਆਪਣੇ ਹਲਕੇ ਪ੍ਰਤੀ ਘਟਣ ਲੱਗ ਪਿਆ ਤੇ ਪੈਸੇ ਵੱਲ ਵਧਣਾ ਸ਼ੁਰੂ ਹੋ ਗਿਆ ਡੰਡੀ। ਉਸ ਨੇ ਗੈਰ ਕਾਨੂੰਨੀ ਢੰਗ ਨਾਲ ਬਹੁਤ ਸਾਰੀ ਜਾਇਦਾਦ ਬਣਾ ਲਈ। ਇੱਕ ਘਪਲੇ ਵਿੱਚ ਉਸ ਦਾ ਨਾਂ ਵੀ ਆ ਗਿਆ, ਪਰ ਉਸ ਨੇ ਪੈਸੇ ਦੇ ਜ਼ੋਰ ਨਾਲ ਆਪਣਾ ਨਾਂ ਕਢਾ ਲਿਆ ਡੰਡੀ। ਪਿੰਡ ਜਾਂ ਹਲਕੇ ਦੇ ਲੋਕ ਜਦੋਂ ਵੀ ਕੋਈ ਸਾਂਝੇ ਕੰਮ ਕਰਾਉਣ ਉਸ ਕੋਲ ਜਾਂਦੇ ਤਾਂ ਹਰ ਵਾਰ ਉਨ੍ਹਾਂ ਨੂੰ ਸੁੱਚੇ ਮੂੰਹ ਹੀ ਮੁੜਨਾ ਪਿਆ ਡੰਡੀ। ਅੱਕ ਹਾਰ ਕੇ ਲੋਕਾਂ ਨੇ ਵੀ ਉਸ ਨੂੰ ਮਨੋਂ ਵਿਸਾਰ ਦਿੱਤਾ ਡੰਡੀ। ਇੱਕ ਦਿਨ ਉਸ ਦੇ ਲਿਹਾਜ਼ੀ ਮੰਤਰੀ ਦੇ ਮੁੰਡੇ ਦੇ ਵਿਆਹ ਦੀ ਪਾਰਟੀ ਉਸ ਦੇ ਪਿੰਡ ਦੇ ਨਾਲ ਦੇ ਪਿੰਡ ਵਿੱਚ ਸੀ ਡੰਡੀ।
ਸਟਾਰਟ। ਉਸ ਦਾ ਆਪਣੇ ਪਿੰਡ ਜਾਣ ਦਾ ਮਨ ਕੀਤਾ ਤਾਂ ਉਸ ਨੇ ਉੱਥੋਂ ਦੇ ਸਥਾਨਕ ਵਰਕਰਾਂ ਨੂੰ ਭੇਜ ਕੇ ਮਜ਼ਦੂਰਾਂ ਤੋਂ ਆਪਣੇ ਘਰ ਦੀ ਸਫ਼ਾਈ ਕਰਵਾਈ ਡੰਡੀ। ਸ਼ਾਮ ਨੂੰ ਘਰ ਆ ਕੇ ਉਸ ਨੇ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਮਿਲਣ ਲਈ ਸੁਨੇਹਾ ਘੱਲਿਆ, ਪਰ ਕੋਈ ਵੀ ਵਿਅਕਤੀ ਉਸ ਨੂੰ ਮਿਲਣ ਨਾ ਗਿਆ ਡੰਡੀ। ਇੱਕ ਬੁੱਢੀ ਮਾਈ, ਜੋ ਕਾਫ਼ੀ ਸਾਲ ਪਹਿਲਾਂ ਉਹਨਾਂ ਦੇ ਕੰਮ ਕਰਦੀ ਸੀ, ਉਹ ਮਿਲਣ ਆਈ ਡੰਡੀ। ਉਸ ਨੇ ਥੋੜ੍ਹੇ ਜਿਹੇ ਰੋਸ ਵਜੋਂ ਮੰਤਰੀ ਨੂੰ ਕਿਹਾ, "ਵੇ ਪੁੱਤ ਗੁਰਜੰਟਿਆ, ਤੈਂ ਤਾਂ ਸਾਨੂੰ ਜਮਾਂ ਹੀ ਮਨੋਂ ਵਿਸਾਰ ਤਾ।" ਤੇ ਨਾਲ ਹੀ ਸਾਰੇ ਪਰਿਵਾਰ ਦੀ ਖ਼ਬਰਗਾਰ ਪੁੱਛੀ ਡੰਡੀ। ਗੁਰਜੰਟ ਸਿੰਘ ਨੇ ਆਪਣੀ ਆਦਤ ਅਨੁਸਾਰ ਮਾਈ ਨੂੰ ਕਿਹਾ, "ਹੁਣ ਤਾਂ ਸਾਡੀ ਸਰਕਾਰ ਨੇ ਤੁਹਾਡੀ ਬੁਢਾਪਾ ਪੈਨਸ਼ਨ ਵੀ ਦੁੱਗਣੀ ਕਰ ਦਿੱਤੀ ਹੈ ਡੰਡੀ। ਇਹ ਗੱਲ ਸੁਣ ਕੇ ਮਾਈ ਨੇ ਤਿੰਨ ਵਾਰ ਧਰਤੀ ਨਮਸਕਾਰੀ ਤੇ ਕਿਹਾ, "ਪੰਦਰਾਂ ਸੌ ਰੁਪਏ ਨਾਲ ਰੁੱਖੀ-ਮਿੱਸੀ ਵਧੀਆ ਮਿਲਦੀ ਆ।" ਕਹਿ ਕੇ ਰੱਬ ਦਾ ਸ਼ੁਕਰ ਕੀਤਾ ਤੇ ਚਲੀ ਗਈ ਡੰਡੀ। ਗੁਰਜੰਟ ਸਿੰਘ ਦੇ ਗਲੇ ਹੇਠੋਂ ਰੋਟੀ ਦੀ ਬੁਰਕੀ ਨਾ ਲੰਘੀ ਤੇ ਸਾਰੀ ਰਾਤ ਨੀਂਦ ਨਾ ਆਈ ਡੰਡੀ। ਉਸ ਦੀ ਜ਼ਮੀਰ ਨੇ ਉਸ ਨੂੰ ਝੰਜੋੜਿਆ, "ਤੂੰ ਸਰਕਾਰ ਤੋਂ ਇੰਨੀਆਂ ਜ਼ਿਆਦਾ ਸਹੂਲਤਾਂ ਲੈ ਕੇ ਵੀ ਸਬਰ ਨਹੀਂ ਕਰਦਾ। ਬੁੱਢੀ ਮਾਈ ਪੰਦਰਾਂ ਸੌ ਰੁਪਏ ਨਾਲ ਇੰਨੀ ਸੰਤੁਸ਼ਟ ਆ, ਇਹ ਬੇਨਾਮੀਆਂ ਜਾਇਦਾਦਾਂ ਬਣਾ ਕੇ ਕੀ ਖੱਟਿਆ ਡੰਡੀ। ਆਪਣੇ ਸਾਰੇ ਪਰਾਏ ਕਰ ਲਏ। ਉਹ ਉੱਠ ਕੇ ਪਿੰਡ ਦੇ ਸਾਰੇ ਬੰਦਿਆਂ ਕੋਲ ਗਿਆ ਡੰਡੀ।